ਸਰਕਾਰ ਵੱਲੋਂ ਲੋਕ ਭਲਾਈ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾਂਦੀਆਂ ਨੇ, ਵੱਖੋ ਵੱਖਰੇ ਕਾਰਡ ਬਣਾਏ ਜਾਂਦੇ ਨੇ, ਜਦਕਿ ਇਹਨਾਂ ਸਕੀਮਾਂ ਦੇ ਨਾਮ ਤੇ ਭੋਲੇ ਭਾਲੇ ਲੋਕਾਂ ਨੂੰ ਠੱਗੀਆਂ ਦਾ ਸ਼ਿਕਾਰ ਬਣਾਉਣ ਤੋਂ ਕੁਝ ਲੋਕ ਬਾਜ ਨਹੀਂ ਆਉਂਦੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦਾ ਹੈ, ਜਿੱਥੇ ਕੁਝ ਵਿਅਕਤੀਆਂ ਵੱਲੋਂ ਆਯੁਸ਼ਮਾਨ ਕਾਰਡ ਬਣਾਉਣ ਦੇ ਨਾਮ ਤੇ ਲੋਕਾਂ ਤੋਂ ਪੰਜਾਹ ਪੰਜਾਹ ਰੁਪਏ ਵਸੂਲੇ ਜਾ ਰਹੇ ਸੀ।
ਭਾਈ ਇਹ ਕੀ ਹੋ ਗਿਆ?
ਇਹ ਭਾਈ ਆਯੁਸ਼ਮਾਨ ਕਾਰਡ ਦਾ ਹੈ।
ਆਯੁਸ਼ਮਾਨ ਕਾਰਡ ਇਹ ਕੈਂਪ ਲੱਗਾ?
ਹਾਂਜੀ ਹਾਂਜੀ।
ਕਿੰਨੇ ਪੈਸੇ?
ਇਹ ਪੰਜਾਹ ਰੁਪਏ ਕਾਰਡ ਦਾ।
ਆਯੁਸ਼ਮਾਨ ਸਾਈਡਾਂ ਬੰਦ ਨਹੀਂ ਹੈ?
ਨਹੀਂ ਸਰ, ਆਹ ਚੱਲਣ ਡਈ ਆ।
ਤੁਸੀਂ ਕਿਹਨਾਂ ਵੱਲੋਂ ਆਏ?
ਆਪਾਂ ਭਾਜੀ ਆਪਣਾ ਸੈਂਟਰ ਹੈ, ਸੀ ਐਸ ਸੀ ਸੈਂਟਰ.
ਹਾਂਜੀ,
C S C centre ਆਪਣਾ।
ਬਣਿਆ ਇਹ ਤੇ ਨਹੀਂ ਬਣ ਚੱਲਣਾ।
ਯਾਰ, ਇਹ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਆ?
ਇਹ ਖੁਸ਼ਵਿੰਦਰ ਸਿੰਘ।
ਉਹ ਹੋਣ ਲੱਗਾ, ਆਯੁਸ਼ਮਾਨ ਵਾਲਾ ਹੀ ਆਉਣ ਲੱਗਾ।
ਇਸ ਦੌਰਾਨ ਕਾਂਗਰਸ ਦੇ ਕੁਝ ਸਥਾਨਕ ਆਗੂ ਮੌਕੇ ਤੇ ਪਹੁੰਚੇ, ਜਿਨ੍ਹਾਂ ਲੋਕਾਂ ਤੋਂ ਪੈਸੇ ਵਸੂਲੇ ਜਾਣ ਦਾ ਵਿਰੋਧ ਕੀਤਾ, ਜਦਕਿ ਆਯੁਸ਼ਮਾਨ ਕਾਰਡ ਬਣਾਉਣ ਵਾਲੀ ਟੀਮ ਮੁਤਾਬਕ ਉਹ ਸਰਕਾਰ ਵੱਲੋਂ ਨਹੀਂ ਆਏ ਅਤੇ ਖੁਦ ਹੀ ਕੈਂਪ ਲਗਾ ਕੇ ਬੈਠੇ ਨੇ ਤੇ ਜਦੋਂ ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਤਾਂ ਕਾਰਡ ਬਣਾਉਣ ਵਾਲੇ ਨੌਜਵਾਨ ਸਵਾਲਾਂ ਤੋਂ ਭੱਜਦੇ ਨਜ਼ਰ ਆਏ।
ਕਿਹੜੇ ਕਾਰਡ ਬਣਾਉਣਾ ਸਰ?
ਹਾਂਜੀ, ਆਯੁਸ਼ਮਾਨ ਕਾਰਡ ਬਣਾਉਣੇ ਭਾਈ।
ਕਿੰਨੇ ਪੈਸੇ ਲਿੱਤੇ ਜਾ ਰਹੇ ਤੁਹਾਡੇ ਵੱਲੋਂ?
ਪੰਜਾਹ ਰੁਪਏ ਕਾਰਡ ਦੇ ਆਯੁਸ਼ਮਾਨ ਦੇ, ਪੰਜਾਹ ਰੁਪਏ ਕਾਰਡ ਦੇ ਲਈਦੇ ਭਾਈ ਬਣਾਉਣ ਦੇ।
ਕੋਈ ਫੀਸ ਹੈਗੀ ਸਰ ਉਹਦੀ? ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਫੀਸ ਹੈਗੀ ਆ?
ਭਾਈ ਜਿਹੜੀ ਚੀਜ਼ ਹੈਗੀ ਆਪਾਂ ਪੰਜਾਹ ਰੁਪਏ ਦੇ ਕਾਰਡ ਦੇ ਲਈਦੇ, ਉਹਦੇ ਵਿੱਚ ਪ੍ਰਿੰਟ ਕੱਢ ਕੇ ਜਿਹੜਾ ਆਪਾਂ ਦਈਦਾ ਵਾ।
ਨਹੀਂ ਨਹੀਂ ਨਹੀਂ, ਪਹਿਲਾਂ ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਪਾਲਿਸੀ ਹੈਗੀ ਆ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਨਹੀਂ ਨਹੀਂ
ਭਾਈ ਆਪਾਂ ਸੀ ਐਸ ਸੀ ਸੈਂਟਰ ਲਿਆ, ਉਹਦੇ ਵਿੱਚ ਆਪਣਾ ਜਿਹੜਾ ਵਾ ਆਪਾਂ ਆਯੁਸ਼ਮਾਨ ਕਾਰਡ ਜਿਹੜਾ ਬਣਾ ਕੇ ਦੇਈਦਾ।
ਤੁਸੀਂ ਜਿਹੜਾ ਬੰਦੇ ਦਾ ਨਾਂ ਪਵਾਉਣ ਵਾਸਤੇ ਕਹਿੰਦੇ ਜੀ ਕਿ ਕਿਸੇ ਬੱਚੇ ਦਾ ਨਾਂ ਪਾਉਣਾ ਤੇ ਉਹਦਾ ਛੇ ਸੌ ਰੁਪਈਆ ਲੱਗੇਗਾ, ਕੋਈ ਇਸ ਤਰ੍ਹਾਂ ਦੀ ਕੋਈ ਫੀਸ ਹੈਗੀ ਹੈ?
ਉਹ ਤੁਸੀਂ ਦੁਕਾਨ ਤੇ
ਕਿਸ ਚੀਜ਼ ਦੀ?
ਇਹ ਰਾਸ਼ਨ ਕਾਰਡ 'ਚ ਕਿਸੇ ਬੱਚੇ ਦਾ ਨਾਂ ਪਾਉਣਾ।
ਉਹ ਭਾਈ ਸਾਈਡ ਦੇ ਜਿਹੜਾ ਹੈ ਆਪਣੇ ਚੱਲਣ ਦੀ ਆ, ਜਿਹੜੀ N F S C side ਹੈ, ਉਹਦੇ ਵਿੱਚ ਨਾਮ ਜਿਹੜੇ ਆ ਐਡ ਹੁੰਦੇ ਆ।
ਮੈਨੂੰ ਦੱਸੋ ਸਰ, ਕੋਈ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਤੁਸੀਂ ਬੱਚੇ ਦਾ ਨਾਂ ਪਾਓਗੇ ਤੇ ਉਹਦੇ ਪੈਸੇ ਲਓਗੇ?
ਕਿਸ ਚੀਜ਼ ਦਾ?
ਕਿ ਮੰਨ ਲਓ ਜੇ ਪੰਜ ਮੈਂਬਰ ਆ, ਛੇਵੇਂ ਬੱਚੇ ਦਾ ਨਾਂ ਪਾਉਣਾ ਵਾ ਉਹਨਾਂ ਦੇ ਪਰਿਵਾਰ 'ਚ ਕੋਈ ਛੇ ਸੌ ਰੁਪਈਆ ਲਿਆ ਜਾ ਰਿਹਾ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਆ?
ਹਾਂਜੀ ਭਾਈ, ਜਿਹੜੇ ਆਪਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਾਂਗੇ ਤੇ ਉਹ ਉਸ ਚੀਜ਼ ਦੀ ਜਿਹੜੀ ਆਪਾਂ ਗੱਲ ਕਰਨ ਦੇ ਆ, ਤੇ ਉਹ ਹਜੇ
ਉਹ ਸਰ, ਮੈਂ ਕਿਹਾ ਸਰਕਾਰ ਦੀ ਕੋਈ ਪਾਲਿਸੀ ਹੈਗੀ ਆ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਭਾਈ ਹਾਲੇ ਇਸ ਵਕਤ ਜਿਹੜੇ ਆਪਾਂ ਬਣਾਉਂਦੇ ਆ ਆਯੁਸ਼ਮਾਨ ਕਾਰਡ ਬਣਾਉਂਦੇ ਆ, ਠੀਕ ਹੈ।
ਮੈਂ ਉਸੀ ਮੈਂ
ਹਾਂ
ਪਰ
ਕਾਰਡਾਂ ਦੀ ਗੱਲ ਕਰਨ
ਹਾਂ
ਲੇਕਿਨ ਭਾਜੀ, ਤੁਸੀਂ ਰਾਸ਼ਨ ਕਾਰਡ ਦੀ ਵੀ ਗੱਲ ਕੀਤੀ, ਪਰ ਇਹੋ ਜਿਹੀ ਕੋਈ ਪਾਲਿਸੀ ਨਹੀਂ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਉੱਤੋਂ ਜਿਹੜੇ ਰਾਸ਼ਨ ਕਾਰਡ ਦੀ ਜਿਹੜੀ ਸਾਈਟ ਆ ਉਹ
ਡਿਆ, ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰਨ ਦੇ ਕਿ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਆ?
ਹਾਂ
ਬੰਦ ਆ,
ਇਹ ਬਿਲਕੁਲ ਬੰਦ ਪਈ ਆ।
ਕੌਣ ਕਹਿੰਦਾ ਭਾਈ?
ਕਿਉਂਕਿ ਤੁਹਾਡੇ ਅਫਸਰਾਂ ਨਾਲ ਗੱਲ ਹੋਈ ਭਾਜੀ।
ਮੈਂ ਕਹਿ ਰਿਹਾ ਸਰ, ਮੈਂ ਮੀਡੀਆ 'ਚ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਵਾ।
ਭਾਜੀ ਮੈਂ ਮੈਂ ਗੱਲ ਕਰ ਰਿਹਾ ਨਾ ਵੀ ਆਪਾਂ ਇਸ ਵਕਤ ਕਿਹੜੇ ਕਾਰਡ ਬਣਾਉਂਦੇ ਆ, ਆਪਾਂ ਕਾਰਡ ਬਣਾਉਂਦੇ ਆ ਆਯੁਸ਼ਮਾਨ ਕਾਰਡ ਬਣਾਉਂਦੇ ਪਏ।
ਹਾਂਜੀ, ਜੇ ਤੁਸੀਂ ਆਯੁਸ਼ਮਾਨ ਕਾਰਡ ਬਣਾ ਰਹੇ ਜੇ ਤੇ ਤੁਸੀਂ ਇੱਕ ਬੰਦਾ ਮੁੰਡਾ ਤੁਹਾਡੇ ਕੋਲ ਆਇਆ ਵਾ, ਠੀਕ ਹੈ, ਉਹਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਨਾਂ ਲਵਾਉਣਾ ਲਿਖਾਉਣਾ ਉਹਦੇ ਵਿੱਚ ਕਾਰਡ ਦੇ ਵਿੱਚ, ਆ ਜਿਹੜਾ ਨੀਲਾ ਕਾਰਡ ਆ ਕੋਈ ਵੀ ਆ, ਤੁਸੀਂ ਉਹਦੇ ਕੋਲ ਕਿਹਾ ਕਿ ਮੈਂ ਛੇ ਸੌ ਰੁਪਈਆ ਲਾਂਗਾ ਤੇ ਪੰਜ ਸੌ ਰੁਪਈਆ ਸਰਕਾਰੀ ਫੀਸ ਆ, ਇਸ ਤਰ੍ਹਾਂ ਦੀ ਕੋਈ ਗੱਲ?
ਹਾਂਜੀ ਹਾਂਜੀ ਹਾਂਜੀ। ਕਾ- ਕਿਹੜੇ ਕਾਰਡ 'ਚ? ਹਾਂਜੀ ਭਾਜੀ ਇਹਦੇ ਵਿੱਚ ਆਪਾਂ ਜਿਹੜੀ ਫੀ ਆਪਾਂ ਕੰਮ ਕਰਦੇ, ਠੀਕ ਹੈ, ਮੈਂ ਉਹ 'ਚ ਘੰਟਾ ਡੇਢ ਘੰਟਾ ਜਿਹੜਾ ਲੱਗਦਾ ਉਸ ਚੀਜ਼ ਦੇ ਵਿੱਚ, ਠੀਕ।
ਸਰ।
ਉਧਰ ਯੂਥ ਕਾਂਗਰਸੀ ਆਗੂਆਂ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਹਨਾਂ ਦੇ ਇਲਾਕੇ 'ਚ ਕੁਝ ਨੌਜਵਾਨਾਂ ਵੱਲੋਂ ਆਯੁਸ਼ਮਾਨ ਕਾਰਡ ਬਣਾਉਣ ਦੇ ਨਾਮ ਤੇ ਲੋਕਾਂ ਕੋਲੋਂ ਪੈਸੇ ਲਏ ਜਾ ਰਹੇ ਨੇ ਅਤੇ ਜਦੋਂ ਉਹਨਾਂ ਆਯੁਸ਼ਮਾਨ ਕਾਰਡ ਬਣਾਉਣ ਵਾਲੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਹੀਂ ਦੇ ਪਾਏ, ਜਿਸ ਦੇ ਚੱਲਦਿਆਂ ਉਹਨਾਂ ਕੋਲੋਂ ਲੋਕਾਂ ਦੇ ਪੈਸੇ ਵਾਪਸ ਕਰਵਾਏ ਗਏ।
ਅੱਜ ਜੀ ਮੈਨੂੰ ਨਾ ਪੰਦਰਾਂ ਕੁ ਮਿੰਟ ਪਹਿਲਾਂ, ਵੀਹ ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋ ਪੰਜਾਹ, ਕਿਸੇ ਕੋ ਸੌ ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ, ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ ਛੇ ਸੌ ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ ਆਯੁਸ਼ਮਾਨ ਵਾਲਾ ਮੁੰਡਾ ਸੱਦਿਆ, ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਂਦੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ। ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤਾਂ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ, ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ। ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ ਓਨੇ ਓਨੇ ਪੈਸੇ ਵਾਪਸ ਕਰਾਏ ਆ।
ਕੱਲੇ ਕੱਲੇ ਬੰਦੇ ਨੂੰ ਦੋਏ?
ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ।
ਤੇ ਅਜਿਹੇ ਕੈਂਪ ਅਕਸਰ ਹੀ ਪਿੰਡਾਂ 'ਚ ਲੱਗੇ ਵੇਖੇ ਜਾ ਸਕਦੇ ਨੇ, ਜਿੱਥੇ ਲੋਕਾਂ ਕੋਲੋਂ ਪੈਸੇ ਲੈ ਕੇ ਉਹਨਾਂ ਨੂੰ ਕਾਰਡ ਆਦਿ ਬਣਾਉਣ ਦਾ ਭਰੋਸਾ ਦਿੱਤਾ ਜਾਂਦਾ ਹੈ। ਪਰ ਕਈ ਵਾਰ ਅਜਿਹੇ ਵਿਅਕਤੀ ਪੈਸੇ ਤਾਂ ਲੈ ਜਾਂਦੇ ਨੇ, ਪਰ ਲੋਕਾਂ ਦਾ ਕੰਮ ਨਹੀਂ ਹੁੰਦਾ, ਜਿਸ ਕਾਰਨ ਲੋਕਾਂ ਨੂੰ ਝਾਂਸੇ ਤੋਂ ਇਲਾਵਾ ਕੁਝ ਵੀ ਨਹੀਂ ਮਿਲਦਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.